ਵਧਦੀਆਂ ਮੁਸ਼ਕਲਾਂ ਤਾਂ ਲਗਾਤਾਰ ਸੁਰਖੀਆਂ ਦੇ ਵਿੱਚ ਰਹਿਣ ਵਾਲੇ ਅਦਾਕਾਰ Sonu Sood ਦੀਆਂ ਵਧਦੀਆਂ ਮੁਸ਼ਕਲਾਂ ਨਜ਼ਰ ਆ ਰਹੀਆਂ ਨੇ ਤੇ Ludhiana court ਨੇ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਹੈ। ਦੱਸਦੇ ਕਿ ਅਪਰਾਧਕ ਕੇਸ ਦੇ ਵਿੱਚ ਗਵਾਹ ਦੇ ਰੂਪ ਦੇ ਵਿੱਚ ਪੇਸ਼ ਨਾ ਹੋਣ ਦੇ ਇਲਜ਼ਾਮ ਇਸ ਮੌਕੇ ਅਦਾਕਾਰ Sonu Sood ਦੇ ਉੱਤੇ ਲੱਗੇ ਨੇ ਤੇ ਵਾਰ-ਵਾਰ ਸੰਮਨ ਦੇ ਬਾਵਜੂਦ ਵੀ ਜੋ ਹੈ Sonu Sood ਪੇਸ਼ ਨਹੀਂ ਹੋਏ, ਜਿਸ ਦੇ ਚਲਦਿਆਂ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਵਾਰ ਫਿਰ ਤੋਂ Sonu Sood ਮੁਸ਼ਕਿਲਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ ਤੇ ਐਪ ਰਾਹੀਂ ਪੈਸੇ ਇਨਵੈਸਟ ਕਰਨ ਦਾ ਲਾਲਚ ਦੇਣ ਦਾ ਇਲਜ਼ਾਮ ਉਹਨਾਂ ਦੇ ਉੱਤੇ ਲੱਗਾ ਹੈ। ਤਾਂ ਰਕੇਜ਼ਾ ਐਪ ਦਾ ਜੋ ਨਾਮ ਇਸ ਪੂਰੇ ਮੌਕੇ ਦੇ ਵਿੱਚ ਸਾਹਮਣੇ ਆ ਰਿਹਾ, ਕਿਉਂਕਿ ਇਸ ਐਪ ਦੇ ਵਿੱਚ ਕਿਤੇ ਨਾ ਕਿਤੇ ਇਨਵੈਸਟਮੈਂਟ ਕਰਨ ਦੇ ਨੂੰ ਲੈ ਕੇ, ਲਾਲਚ ਨੂੰ ਲੈ ਕੇ ਇੱਕ ਤਰ੍ਹਾਂ ਜੋ ਉਕਸਾਇਆ ਜਾਂਦਾ ਹੈ ਲੋਕਾਂ ਨੂੰ, ਉਸ ਪੂਰੇ ਮਾਮਲੇ ਦੇ ਨਾਲ ਇਹ ਮੁੱਦਾ ਜੁੜਿਆ ਹੋਇਆ ਹੈ ਤੇ ਰਕੇਜ਼ਾ ਐਪ ਦਾ ਬ੍ਰਾਂਡ ਐਂਬੈਸਡਰ Sonu Sood ਨੂੰ ਦੱਸਿਆ ਜਾ ਰਿਹਾ ਹੈ। ਤਾਂ ਅਦਾਕਾਰ Sonu Sood ਦੀਆਂ ਵਧਦੀਆਂ ਮੁਸ਼ਕਲਾਂ ਹੁਣ ਸਾਹਮਣੇ ਆ ਰਹੀਆਂ ਨੇ, ਕਿਉਂਕਿ Ludhiana court ਦੇ ਵੱਲੋਂ ਹੁਣ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ ਹੈ। ਤਾਂ ਅਪਰਾਧਕ ਕੇਸ ਦੇ ਵਿੱਚ ਗਵਾਹ ਦੇ ਰੂਪ ਦੇ ਪੇਸ਼ ਨਹੀਂ ਹੋ ਰਹੇ ਸਨ, ਜਿਸ ਦੇ ਚਲਦਿਆਂ ਹੁਣ ਇਹ ਨੋਟਿਸ, ਇਹ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ ਹੈ। ਤਾਂ ਐਪ ਦੇ ਵਿੱਚ ਪੈਸੇ ਇਨਵੈਸਟ ਕਰਨ ਦੇ ਲਾਲਚ ਦੇਣ ਦਾ ਇਲਜ਼ਾਮ ਇਸ ਮੌਕੇ ਲੱਗਾ ਹੈ ਤੇ ਨਾਲ ਹੀ ਉਹਨਾਂ ਨੂੰ ਇਸ ਐਪ ਦੇ ਬ੍ਰਾਂਡ ਐਂਬੈਸਡਰ ਦੇ ਵਜੋਂ ਵੀ ਦੇਖਿਆ ਜਾ ਰਿਹਾ ਹੈ ਤੇ ਇਸ ਪੂਰੇ ਮਾਮਲੇ ਦੇ ਵਿੱਚ ਲਗਾਤਾਰ ਪੇਸ਼ੀ ਲਈ ਬੁਲਾਇਆ ਜਾ ਰਿਹਾ ਸੀ, ਪਰ Sonu Sood ਜੋ ਹੈ ਇਸ ਪੂਰੇ ਮਾਮਲੇ ਦੇ ਵਿੱਚ ਗਵਾਹ ਦੇ ਰੂਪ ਦੇ ਵਿੱਚ ਸ਼ਾਮਲ ਨਹੀਂ ਹੋ ਰਹੇ ਸਨ, ਜਿਸ ਦੇ ਚਲਦਿਆਂ ਹੁਣ Ludhiana court ਦੇ ਵੱਲੋਂ ਇਹ ਗ੍ਰਿਫਤਾਰੀ ਵਾਰੰਟ ਜਾਰੀ ਹੋਇਆ।
ਵਾਰੰਟ ਮਾਨਨੀय ਕੋਰਟ ਰਮਨਪ੍ਰੀਤ ਕੌਰ ਮੈਡਮ ਨੇ ਅ, Sonu Sood ਦੇ ਅ, ਵਾ- ਵਾਰੰਟ ਕੱਢੇ ਨੇ ਬਤੌਰ ਵਿਟਨੈਸ। ਪਹਿਲਾਂ ਦੋ ਤਿੰਨ ਵਾਰ ਇਹਨਾਂ ਨੂੰ ਸਮਨ ਕੀਤੇ ਗਏ, ਇਹ ਪੇਸ਼ ਨਹੀਂ ਹੋਏ। ਉਸ ਤੋਂ ਬਾਅਦ ਇੱਕ ਵਾਰ ਬੇਲੇਬਲ ਵਾਰੰਟ ਗਏ, ਉਹ ਪੇਸ਼ ਨਹੀਂ ਹੋਏ। ਫਿਰ ਹੁਣ ਸੈਕਿੰਡ ਟਾਈਮ ਇਹਨਾਂ ਦੇ ਥਰੂ ਸੀਪੀ ਅਸੀਂ ਤਮੀਲ ਕਰਾਏ ਨੇ ਬਤੌਰ ਵਾਰੰਟ। ਇਹਦੀ ਡੇਟ ਜਿਹੜੀ ਹੈ ਦਸ ਦੋ ਨੂੰ ਹੁਣ Sonu Sood ਨੂੰ ਪੇਸ਼ ਹੋਣਾ ਪਏਗਾ। ਮੈਟਰ ਇਹ ਹੈ ਕਿ ਇਹਦੇ ਵਿੱਚ ਹਜ਼ਾਰ ਕਰੋੜ ਦਾ ਕ੍ਰਿਪਟੋ ਘੋਟਾਲਾ ਹੋਇਆ ਹੈ। ਇਹਦੇ ਵਿੱਚ ਚਾਰ ਹੋਰ ਫਰੋਡੀਏ ਇਨਵੋਲਵ ਨੇ, ਜਿਹਦੇ ਵਿੱਚ ਮੋਹਿਤ ਸ਼ੁਕਲਾ, ਮੁਨੀਸ਼ ਉਪਾਧਿਆਏ, ਵਿਵੇਕ ਜੈਨ ਤੇ ਅ, ਰਾਜੀਵ ਕੁਮਾਰ। ਇਹ ਚਾਰੋਂ ਪਰਮਾਨੈਂਟ ਇਸ ਕ੍ਰਿਪਟੋ ਦੇ ਫਰਾਡ ਦੇ ਮਾਹਿਰ ਨੇ। ਇਹਨਾਂ ਨੇ ਪਹਿਲਾਂ ਵੀ ਡੈਕੀ ਕੁਆਇਨ ਤੋਂ ਕਈ ਫਰਾਡ ਕੀਤੇ ਨੇ। ਇਹਦੇ ਵਿੱਚ ਤਕਰੀਬਨ ਤਕਰੀਬਨ ਜੋ ਵੀਡੀਓਜ਼ ਆਇਆ, ਜਿਨ੍ਹਾਂ ਵਿੱਚ ਇਹਨਾਂ ਦੀ ਐਡਮਿਸ਼ਨ ਆਈ ਹੈ ਕਿ ਲੋਕਾਂ ਤੋਂ ਮੈਂ ਇੰਨਾ ਇਨਵੈਸਟਮੈਂਟ ਲਈ ਹੈ, ਉਹਦਾ ਇਹ ਮੈਂ ਮੋੜਾਂਗਾ। ਮੇਨ ਕੀ ਹੈ ਕਿ ਸੌ ਡਾਲਰ ਇਹ ਲੈ ਕੇ ਤੇ ਤਿੰਨ ਸੌ ਡਾਲਰ ਇਹਨਾਂ ਨੇ ਮੋੜਨੇ ਸੀਗੇ, ਇੱਕ ਡਾਲਰ ਪਰ ਡੇ, ਜਿਹੜਾ ਕਿ ਨਹੀਂ ਮੋੜਿਆ ਇਹਨਾਂ ਨੇ। ਇਹ ਪੈਸਾ ਲੈ ਕੇ ਸਾਰੇ ਚੰਪਤ ਹੋ ਗਏ ਨੇ। ਇਹਨੂੰ ਜਿਹੜਾ ਪ੍ਰਮੋਟ ਕਰਨ ਵਾਲਾ ਹੈ, ਉਹ Sonu Sood ਹੈ। ਇਹਨੇ ਗੋਆ ਵਿਖੇ ਸੈਮੀਨਾਰ ਆਰਗੇਨਾਈਜ਼ ਕੀਤੇ, ਉਹਦੇ ਵਿੱਚ ਹੋਰ ਵੀ ਕਈ ਐਕਟਰਸ ਪੇਸ਼ ਹੋਏ ਸੀਗੇ। ਹੁਣ ਅਸੀਂ ਇਹਦੇ ਤੋਂ ਪੁੱਛਣਾ ਹੈ ਕਿ ਤੂੰ ਇਹ ਕੁਆਇਨ ਕਿਸ ਬੇਸ ਤੇ ਪ੍ਰਮੋਟ ਕੀਤਾ, ਪਬਲਿਕ ਦੀਆਂ ਭਾਵਨਾਵਾਂ ਨੂੰ ਕਿੱਦਾਂ ਆਹ।